ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਵਲੌਗ ਵਿੱਚ। ਅੱਜ ਫੇਰ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਤੇ ਕੱਲ੍ਹ ਵਾਲੀ ਵੀਡੀਓ ਸਾਡੀ ਹਜੇ ਪਈ ਹੈ ਉਹ ਪਾਉਣ ਵਾਲੀ, ਤੇ ਅੱਜ ਸ਼ਾਮ ਤੱਕ ਪਾ ਦੂੰਗੀ ਮੈਂ ਵੀਡੀਓ। ਤੇ ਹੁਣ ਅਸੀਂ ਚੱਲੇ ਹਾਂ, ਕੰਮ ਸਾਡੇ ਸਾਰੇ ਹੋ ਗਏ, ਅਸੀਂ ਜਲਦੀ ਉੱਠੇ ਸੀਗੇ। ਤੇ ਗ੍ਰੇਸੀ ਆ ਪਈ ਹੈ, ਬੈਠੀ ਹੈ ਮੌਜਾਂ ਨਾਲ। ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਕਿਉਂ ਲੇਟ ਹੋ ਗਏ? ਥੋੜ੍ਹਾ ਮੇਰਾ ਟੈਂਪਰੇਚਰ ਲੋ ਹੋਇਆ ਪਿਆ ਹੈਗਾ ਸੀਗਾ। ਅੱਜ ਮੈਂ ਨਵੀਂ ਨੂੰ ਛੱਡਣ ਗਈ ਨਾ ਜਦੋਂ, ਤੇ ਕਿਸੇ ਨੇ ਸਾਡੀ ਸਕੂਟਰੀ 'ਚ ਮੋਟਰਸਾਈਕਲ ਮਾਰਨਾ ਸੀ, ਤੇਜ਼ ਜ਼ਿਆਦਾ ਸੀ, ਇਸ ਕਰਕੇ ਮੈਂ ਲੇਟ ਹੋ ਗਈ। ਹੁਣ ਨਾ ਮੇਰੀਆਂ ਲੱਤਾਂ ਐ ਹੋਈਆਂ ਪਈਆਂ ਵੀ ਜਿਵੇਂ ਕੰਮ ਹੀ ਨਹੀਂ ਕਰਦੀਆਂ। ਤੇ ਮੈਂ ਇਹਨੂੰ ਐਂ ਕਹੀ ਜਾਂਦੀ ਸੀ, ਮੈਂ ਕਿਹਾ ਮੈਂ ਤਾਂ ਉਹੀ ਸੋਚੀ ਜਾਂਦੀ ਹਾਂ ਹਜੇ। ਤੇ ਹੁਣੀ ਜਸ਼ਨ ਦਾ ਫੋਨ ਆਇਆ ਸੀ, ਮੇਰੀਆਂ ਅੱਖਾਂ ਭਰ ਆਈਆਂ, ਮੈਂ ਕਿਹਾ ਜੇ ਕੁਛ ਹੋ ਜਾਂਦਾ ਫੇਰ। ਤੇ ਚਲੋ ਵਾਹਿਗੁਰੂ ਦੇ ਲੜ ਲੱਗੇ ਆ, ਰੋਜ਼ ਸੇਵਾ ਕਰਨ ਜਾਂਦੇ, ਸੇਵਾ ਦਾ ਫਲ ਤਾਂ ਮਿਲਦਾ ਹੀ ਹੈ। ਤੇ ਪਰਮਾਤਮਾ ਨੇ ਹੱਥ ਦੇ ਕੇ ਰੱਖਿਆ, ਪਰਮਾਤਮਾ ਸਭ ਨੂੰ ਐਂ ਹੀ ਰੱਖੇ। ਤੇ ਵਿਚਾਰਿਆਂ ਦੇ ਉਹਨਾਂ ਦੇ ਸੱਟ ਵੱਜੀ ਹੈਗੀ, ਤੇ ਫਿਰ ਵੀ ਮੇਰਾ ਢਿੱਡ ਜਿਹਾ ਮੱਚਦਾ ਸੀ। ਮੈਂ ਕਿਹਾ ਮੇਰੇ ਭਰਾਵਾਂ ਵਰਗੇ ਸੀ, ਛੋਟੇ ਸੀਗੇ, ਜਿਵੇਂ ਮੇਰੇ ਭਰਾ ਹੈਗੇ ਬਲਜਿੰਦਰ ਤੇ ਸੋਹਣੀ, ਤੇ ਉਨੀ ਕੁ ਉਮਰ ਦੇ ਸੀਗੇ। ਤੇ ਮੈਂ ਘਰੇ ਆ ਕੇ ਦੱਸਣ ਲੱਗ ਗਈ, ਤੇ ਮੈਂ ਹੈ ਨਾ ਵੀ ਐਂ ਉਹਨਾਂ ਦੇ ਮਾੜੀ ਮਾੜੀ ਸੱਟ ਵੱਜ ਗਈ, ਚਲੋ ਬਚਤ ਰਹਿ ਗਈ। ਤੇ ਚਲੋ ਜੀ, ਬਾਹਲੀਆਂ ਗੱਲਾਂ ਨਹੀਂ ਕਰਦੇ, ਹੁਣ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ। ਦੀਦੀ ਦਾ ਫੋਨ ਵੀ ਆ ਗਿਆ। ਆਹ ਅਸੀਂ ਕੱਲ੍ਹ ਧੋਤੇ ਸੀਗੇ ਕੱਪੜੇ, ਕੁਛ ਅੰਦਰ ਪਾਤੇ ਸੀ ਸੁੱਕਣੇ। ਤੇ ਬਾਹਰ ਮੌਸਮ ਇੰਨਾ ਖਰਾਬ ਆ, ਬੁਰਾ ਹਾਲ ਹੋਇਆ ਪਿਆ, ਦੇਖੋ ਦੀਦਾ ਨਹੀਂ, ਧੁੰਦ ਦਾ ਕਰਕੇ ਹੀ ਉਹ ਹੋ ਗਿਆ, ਮੋਟਰਸਾਈਕਲ ਵੱਜ ਗਿਆ ਸੀ ਮੋਟਰਸਾਈਕਲ ਦੇ ਵਿੱਚ। ਇੰਨੀ ਠੰਡ, ਕੋਹਰਾ ਪੈ ਗਿਆ ਅੱਜ, ਕੋਹਰਾ ਧੁੰਦ। ਅੱਜ ਅਸੀਂ ਵੀ ਪੈਦਲ ਤੁਰ ਕੇ ਆਏ ਹਾਂ। ਆ ਪਤਾ ਨਹੀਂ ਕਿਹੜਾ ਪੈਸਿਆਂ ਦਾ ਥੈਲਾ ਸੱਟ ਗਿਆ, ਪੈਸੇ ਤਾਂ ਕੌਣ ਸੱਟਦਾ, ਪਰ ਬਾਹਲੀ ਠੰਡੀ ਹਵਾ ਚੱਲੀ ਜਾਂਦੀ ਹੈ। ਗੁਰਦੁਆਰੇ ਸਾਹਿਬ ਨੂੰ ਜਾਈ ਜਾਂਦੇ ਅਸੀਂ, ਲੇਟ ਹਾਂ ਅਸੀਂ, ਨੌ ਚਾਲੀ ਹੋ ਗਏ ਤੇ ਫਿਰ ਵੀ ਹਜੇ ਧੁੰਦ ਦੇਖ ਲਓ।
ਹੁਣ ਆਈ ਹੋਇਆ ਕਰੂਗਾ ਮੌਸਮ ਦਾ।
ਸੁਬਾਹ ਜਦੋਂ ਸਾਢੇ ਪੰਜ ਵਜੇ ਉੱਠੀ ਹਾਂ ਨਾ, ਉਦੋਂ ਬਾਹਲਾ ਸੀਗਾ ਤੇ ਮੈਂ ਫਿਰ ਬਾਹਰ ਗਈ ਨੀ ਗੀ, ਫਿਰ ਮੈਂ ਚਾਹ ਹੀ ਧਰਨ ਲੱਗ ਗਈ ਉਦੋਂ। ਹਾਏ, ਬਾਹਲਾ ਠੰਡ ਲੱਗਦੀ ਅੱਜ ਤੇ, ਸ਼ਾਲ ਵੀ ਨਹੀਂ ਲਿਆਈਆਂ।
ਹੁਣ ਆਈ ਹੁਣ ਦਿਨ ਚੜ੍ਹ ਚੜ੍ਹਿਆ ਬਸ ਸੁਬਹ ਦਾ ਪਤਾ ਹੀ ਨਹੀਂ ਲੱਗਿਆ ਕਰਨ।
ਦੇਖੋ ਕੋਈ ਨਹੀਂ, ਤਾਂ ਵੀਡੀਓ ਬਣਾ ਲਈ। ਉਹਨਾਂ ਗੁਰਦੁਆਰਾ ਦਿਸਦਾ ਹੁੰਦਾ ਸੀਗਾ ਲਾਲੀ ਵਾਲੇ ਸਕੂਲ ਦੇ ਕੋਲ, ਹੁਣ ਕੁਛ ਨਹੀਂ ਦਿਸਦਾ। ਬਸ ਅਸੀਂ ਪਹੁੰਚਣ ਵਾਲੇ ਹਾਂ। ਅੱਤਾ ਮੈਂ ਬੁੱਕਲ ਮਾਰ ਲਈ ਚੁੰਨੀ ਦੀ, ਮੁਸਲਮਾਨਾਂ ਵਾਂਗੂ ਲੈ ਲਈ ਚੁੰਨੀ। ਚੱਕ ਫਿਰ ਕੰਨਾਂ 'ਚ ਹਵਾ ਪੈਂਦੀ ਸੀ। ਉਹ ਉੱਡ ਗਈ, ਉੱਡ ਗਈ, ਉੱਡ ਗਈ ਹੈਨਾ।
ਆ ਪੋਚਾ ਚੱਕੀ ਹੋਇਆ ਆਪਣਾ।
ਅੱਛਾ, ਪਹੁੰਚ ਗਏ ਅਸੀਂ ਗੁਰਦੁਆਰਾ ਸਾਹਿਬ। ਵਾਹਿਗੁਰੂ ਵਾਹਿਗੁਰੂ। ਅੱਛਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ,
ਸਤਿ ਸ਼੍ਰੀ ਅਕਾਲ।
ਤੇ ਹੋਰ ਤੁਸੀਂ ਪਤਾ ਕੀ ਵਜ੍ਹਾ ਸੀ ਕਿਵੇਂ ਆਏ ਹਾਂ ਅਸੀਂ ਅੱਜ? ਇੱਧਰ ਹੈਲੋ।
ਅਸੀਂ ਗੁਰਦੁਆਰਾ ਸਾਹਿਬ ਵਜਾ ਬੁਜਾ ਪੁੱਛਦੇ ਹੁੰਦੇ।
ਹਾਂ, ਫੇਰ ਪ੍ਰਮਾਤਮਾ ਪੁੱਛਦਾ ਨਾ ਤੇ ਉਹੀ ਹੱਥ ਦੇ ਕੇ ਰੱਖਦਾ। ਹਾਂ,
ਕੀ ਹੋ ਗਿਆ ਯਾਰ?
ਫਰੈਂਡ ਹੈ ਮੇਰੀ ਪੂਰੀ ਫਰੈਂਡ। ਹੈਲੋ ਦਾਦੀ, ਮੰਮਾ ਕਿੱਥੇ? ਮੰਮਾ, ਮੰਮਾ ਕਿੱਥੇ? ਉਹ ਸੀ ਮੰਮਾ, ਤੇਰੀ ਮੰਮਾ ਕਿੱਥੇ? ਉਹਦੇ ਲਈ ਪਹਿਲਾਂ ਮਿਰਚਾਂ ਚੀਰਨਾ ਸੀ ਇਹ ਤਾਂ ਫਿਰ।
ਕੋਈ ਨਾ ਆਂਟੀ, ਆ ਜਾਓ, ਆ ਜਾਓ।
ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਤੇ ਬੀਬੀ ਵੀ ਆ ਗਈ ਤੇ ਬੀਬੀ ਨਾਲ ਵੀ ਮਿਲਾਉਣੀ ਆ। ਤੇ ਗੁਰਪੁਰਬ ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਗੁਰਪੁਰਬ ਤੇ ਹੀ ਅਸੀਂ ਜਾਂਦੇ ਹੈਗੇ ਤੇ ਜਿਹੜੇ ਪਾਠ ਰਖਾਏ ਸੀ ਉਹਦਾ ਵੀ ਭੋਗ ਅੱਜ ਹੀ ਪੈਣਾ ਗਾ। ਤੇ ਆਪਾਂ ਚੱਲਦੇ ਹਾਂ। ਗ੍ਰੇਸੀ ਮੈਂ ਕਿਹਾ ਬਈ ਕਿੱਥੇ ਜਾਂਦੀ ਆ? ਉਧਰ ਬੀਬੀ ਵੀ ਆ ਗਈ ਸੀਗੀ, ਉਹ ਬੈਠੀ ਹੈ ਬੀਬੀ।
ਮੇਰੇ ਗਰੀਚੂ।
ਹਾਂਜੀ। ਨਵੂ।
ਹਾਂਜੀ, ਮਹਿੰਦੀ ਲਵਾ ਕੇ ਆਏ ਹਾਂ ਅਸੀਂ ਤੇ ਹਜੇ ਹੱਥ ਨਹੀਂ ਧੋਤੇ, ਤੇ ਮੇਰੀ ਮਹਿੰਦੀ ਤਾਂ ਜਮਾਂ ਗਿੱਲੀ ਸੀਗੀ ਤੇ ਸਾਰੀ ਖਰਾਬ ਹੋ ਗਈ ਕਿਉਂਕਿ ਮੈਂ ਸਕੂਟਰੀ ਚਲਾਉਣੀ ਸੀਗੀ। ਤੇ ਇਹਨਾਂ ਦੀ ਠੀਕ ਹੈ, ਨਵੀਂ ਦੀ ਜ਼ਿਆਦਾ ਵਧੀਆ ਦਿਖਾਈ। ਨਵੀਂ ਦੋਨੇ ਹੱਥ ਨਾਲ ਮੇਰੇ ਵਾਂਗੂ ਕਰ ਲਈ। ਤੇ ਹੁਣ ਅਸੀਂ ਦੁੱਧ ਗਰਮ ਕਰਕੇ ਪੀਤਾ, ਗ੍ਰੇਸੀ ਨੂੰ ਗੇੜਾ ਕਢਾ ਕੇ ਲਿਆਈ ਤੇ ਉੱਧਰ ਬੀਬੀ ਲਸਣ ਛਿੱਲੀ ਜਾਂਦੀ ਹੈਗੀ।
ਬੀਬੀ ਦੀ ਡਿਊਟੀ ਲਾਈ ਅੱਜ।
ਹੋਰ ਬੈਠੀ ਬੈਠੀ ਉਹ ਕਹਿੰਦੀ ਮੈਨੂੰ, ਕਹਿੰਦੀ ਕਹਿੰਦੀ ਮੈਨੂੰ ਦੱਸ ਦੋ ਕੋਈ ਕੰਮ। ਮੈਂ ਕਿਹਾ ਤੂੰ ਆਲੂ ਵਾਲੇ ਪਰੌਂਠੇ ਬਣਾ ਲਾ, ਹੋਰ ਕੀ ਕਰੇਂਗੀ? ਚੱਲ ਵਿਚਾਰੀ ਬੈਠੀ ਆ, ਕਹਿੰਦੀ ਮੈਂ ਤਾਂ ਲਸਣ ਛਿੱਲ ਜਾਂਦੀ ਹਾਂ। ਹਾਂਜੀ, ਅੱਜ ਸੁਬਾਹ ਦੀ ਲਾਈਟ ਹੈ ਨਹੀਂ, ਇਨਵਰਟਰ ਦੀ ਹੈਗੀ ਲਾਈਟ।
ਮਿਰਚ ਲਾਉਣੀ ਸਾਰੇ।
ਤੇ ਗੁਰਦੁਆਰਾ ਸਾਹਿਬ ਤੋਂ ਅਸੀਂ ਆ ਕੇ ਭਗਤੇ ਵਗ ਗਏ, ਇਹਨਾਂ ਦੇ ਮਹਿੰਦੀ ਲਵਾਉਣੀ ਸੀਗੀ। ਰੋਟੀ ਪਾਣੀ ਦਾ ਸਾਰਾ ਪਿਆ ਸਾਡਾ ਕੰਮ ਤੇ ਦੁੱਧ ਗਰਮ ਧਰਿਆ ਹਜੇ। ਹਲਦੀ ਵਾਲਾ ਦੁੱਧ ਪੀ ਜਾਂਦੀ ਹੈ, ਮੈਂ ਆਪਦਾ ਪੀ ਲਿਆ। ਕੀ ਹੋ ਗਿਆ? ਲਾਈਟ ਪਤਾ ਨਹੀਂ ਕਾਹਤੋਂ ਨਹੀਂ ਆਈ ਹਨਾ?
ਖਰਾਬ ਆ ਲੈਟ।
ਹਾਂ ਬਾਬਾ, ਮੈਂ ਰਾਤ ਪਾਣੀ ਚੜਾ ਲਿਆ, ਗਰੇਸੀ ਆ ਬਾਹਰ। ਹਾਂਜੀ, ਲਾਈਟ ਆ ਗਈ। ਚੀਕਾਂ ਮਾਰਨ ਲੱਗ ਗਈਆਂ, ਕਹਿੰਦੀ ਮੈਂ ਕਿਹਾ ਕੀ ਹੋ ਗਿਆ? ਕਹਿੰਦੀ ਲਾਈਟ ਆ ਗਈ। ਹੁਣ ਆਈ ਹੈ, ਟਾਈਮ ਹੋ ਗਿਆ ਛੇ ਵੱਜ ਕੇ ਪੰਦਰਾਂ ਮਿੰਟ ਹੋ ਗਏ। ਹਾਂ।